ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਦਾ ਮੌਸਮ ਹੈ ਤੇ ਤੁਹਾਨੂੰ ਪਤਾ ਹੀ ਹੈ, ਰੋਟੀ ਖਾਣ ਤੋਂ ਸਾਰੇ ਹੀ ਭੱਜਦੇ ਰਹਿੰਦੇ ਆ, ਪਰ ਕਦੇ ਨਾ ਕਦੇ ਦਿਲ ਕਰਦਾ ਵੀ ਵਧੀਆ ਤੋਂ ਵਧੀਆ ਬਣਾਈਏ। ਤਾਂ ਇੰਜ ਹੁੰਦਾ ਵੀ ਸਭ ਤੋਂ ਪਹਿਲਾਂ ਜਿਹੜਾ ਠੰਡੀ ਚੀਜ਼ ਹੈ ਦਹੀਂ, ਤੇ ਉਹਦਾ ਕੁਛ ਕਰੀਏ ਤੇ ਜਿਹੜਾ ਆਪਾਂ ਬਹੁਤ ਹੀ ਵਧੀਆ ਟੇਸਟੀ ਚੀਜ਼ ਬਣ ਜੇ। ਤੇ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਜਿਹਾ ਅੱਜ ਫੇਰ ਰਾਇਤਾ ਦੇ ਨਾਲ ਬਣਾਵਾਂਗੇ ਪਰੌਂਠੇ। ਤੇ ਰਾਇਤੇ ਦੇ ਲਈ ਆਪਾਂ ਕੀ ਕੀ ਸਮਾਨ ਲਿਆ ਤੇ ਤੁਸੀਂ ਸਾਰਾ ਵੀਡੀਓ ਦੇ ਵਿੱਚ ਜ਼ਰੂਰ ਦੇਖਿਓ। ਤੇ ਇਹ ਚੀਜ਼ਾਂ ਨੂੰ ਖੀਰਾ, ਟਮਾਟਰ, ਪਿਆਜ਼ ਤੇ ਤਰਾਂ, ਆਪਾਂ ਇਹ ਚੀਜ਼ਾਂ ਇਹਦੇ ਵਿੱਚ ਜ਼ਿਆਦਾ ਰੱਖੀਆਂ ਤੇ ਇਹਨਾਂ ਨੂੰ ਆਪਾਂ ਸਾਰੀਆਂ ਨੂੰ ਚੰਗੀ ਤਰ੍ਹਾਂ ਬਰੀਕ ਬਰੀਕ ਕੱਟ ਲਾਂਗੇ। ਟਮਾਟਰ ਦਾ ਜਿਹੜਾ ਵਿੱਚੋਂ ਜਿਹਾ ਹਿੱਸਾ ਉਹ ਆਪਾਂ ਬਾਹਰ ਕੱਢ ਲਾਂਗੇ, ਉਹਨੂੰ ਨਹੀਂ ਰੱਖਣਾ। ਸਿਰਫ ਇਹਦਾ ਜਿਹੜਾ ਸਖਤ ਉੱਪਰਲਾ ਹਿੱਸਾ ਉਹਨੂੰ ਹੀ ਆਪਾਂ ਕੱਟ ਕੇ ਤਿਆਰ ਕਰ ਲੈਣਾ। ਉਸ ਤੋਂ ਬਾਅਦ ਆਪਾਂ ਘਰ ਦੀ ਜਮਾਈ ਹੋਈ ਦਹੀਂ ਲੈ ਲਈ ਜੀ। ਤੇ ਦਹੀਂ ਤੁਸੀਂ ਆਪਦੀ ਮਰਜ਼ੀ ਦੇ ਅਨੁਸਾਰ ਜਿੰਨਾ ਕੁ ਤੁਸੀਂ ਰਾਇਤਾ ਪਾਉਣਾ ਹੈਗਾ। ਤੇ ਆਪਾਂ ਘਰੇ ਦਹੀਂ ਸਿੰਪਲ ਤਰੀਕੇ ਨਾਲ ਹੀ ਜਮਾਈ ਹੋਈ ਹੈ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੇ ਇਹਨੂੰ ਹਲਕਾ ਜਿਹਾ ਆਪਾਂ ਚਮਚੇ ਦੇ ਨਾਲ ਫੈਂਟ ਦਾਂਗੇ ਤੇ ਇਹਨੂੰ ਆਪਾਂ ਜ਼ਿਆਦਾ ਗ੍ਰਾਈਂਡ ਵਗੈਰਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਫਿਰ ਆਪਾਂ ਇਹਦੇ ਉੱਪਰ ਪਾਇਆ ਜੀ ਭੁੱਜਿਆ ਹੋਇਆ ਜੀਰਾ, ਆਪਾਂ ਹਰ ਵੇਲੇ ਰੱਖਦੇ ਹਾਂ ਘਰ ਦੇ ਵਿੱਚ। ਲਾਲ ਮਿਰਚ ਪਾਈ ਆਪਾਂ, ਧਨੀਆ ਪਾਊਡਰ ਪਾਇਆ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਚਾਟ ਮਸਾਲਾ, ਕਾਲੀ ਮਿਰਚ ਤੇ ਕਾਲਾ ਨਮਕ, ਇਹ ਚੀਜ਼ਾਂ ਤੁਸੀਂ ਸਾਰੀਆਂ ਇਹਦੇ ਵਿੱਚ ਜ਼ਰੂਰ ਪਾਇਓ ਕਿਉਂਕਿ ਇਹਦਾ ਟੇਸਟ ਹੈ ਜਿਹੜਾ ਇਹਦੇ ਨਾਲ ਗਜਬ ਦਾ ਆਉਂਦਾ ਹੈਗਾ। ਤੇ ਜਦੋਂ ਖਾਣਾ ਹੀ ਹੋਵੇ ਫਿਰ ਨਾਲੇ ਹੁੰਦਾ ਜ਼ਿਆਦਾ ਹੀ ਚਟਪਟਾ ਤੇ ਟੇਸਟੀ ਜਿਹਾ ਹੋਵੇ। ਥੋੜ੍ਹਾ ਜਿਹਾ ਆਪਾਂ ਚਿੱਟਾ ਨਮਕ ਪਾਇਆ, ਸਾਦਾ ਨਮਕ, ਉਹਨੂੰ ਪਾਕਿਸਤਾਨੀ ਨਮਕ ਵੀ ਆਪਾਂ ਕਹਿ ਦਿੰਦੇ ਹਾਂ। ਤੇ ਉਹ ਚੀਜ਼ਾਂ ਆਪਾਂ ਵਿੱਚ ਪਾਈਆਂ ਤੇ ਇੱਕ ਅੱਧੀ ਆਪਾਂ ਹਰੀ ਮਿਰਚ ਨੂੰ ਬਰੀਕ ਬਰੀਕ ਕੱਟ ਲਿਆ। ਤੇ ਇਹ ਹੈਗੀ ਆ ਆਪਸ਼ਨ, ਤੇ ਜੇ ਤੁਸੀਂ ਨਹੀਂ ਖਾਣੀ ਚਾਹੁੰਦੀ ਤੁਸੀਂ ਇਹਨੂੰ ਸਕਿੱਪ ਕਰ ਦਿਓ। ਤੇ ਨਹੀਂ ਇਹਨੂੰ ਤੁਸੀਂ ਬਰੀਕ ਬਰੀਕ ਕੱਟੋਗੇ ਤਾਂ ਬਿਲਕੁਲ ਇਹਦਾ ਟੇਸਟ ਹੈ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈਗਾ। ਉਸ ਤੋਂ ਬਾਅਦ ਜਿਹੜੇ ਆਪਾਂ ਇਹ ਸਮਾਨ ਕੱਟਿਆ ਸੀ ਸਾਰਾ, ਉਹ ਇਹਦੇ ਵਿੱਚ ਆਪਾਂ ਮਿਕਸ ਕਰ ਦਾਂਗੇ ਤੇ ਬਹੁਤ ਹੀ ਵਧੀਆ ਟੇਸਟੀ ਜਿਹਾ ਰਾਇਤਾ ਬਣ ਕੇ ਤਿਆਰ ਹੋ ਜਾਂਦਾ। ਇਹ ਉਹ ਰਾਇਤਾ ਹੈ ਜਿਹੜਾ ਸਰੀਰ ਨੂੰ ਅੰਦਰ ਤੱਕ ਠੰਡਕ ਦਿੰਦਾ ਹੈਗਾ। ਜੀਰਾ ਆਪਾਂ ਨੂੰ ਥੋੜ੍ਹਾ ਜਿਹਾ ਘੱਟ ਲੱਗਿਆ ਸੀ ਤੇ ਆਪਾਂ ਥੋੜ੍ਹਾ ਜਿਹਾ ਹੋਰ ਪਾਤਾ ਵਿੱਚ। ਤੇ ਫਿਰ ਆਪਾਂ ਕੱਟਿਆ ਜੀ ਹਰਾ ਹਰਾ ਧਨੀਆ ਤੇ ਥੋੜ੍ਹੇ ਜਿਹੇ ਉਹਦੇ ਵਿੱਚ ਪਾਏ ਪੱਤੇ, ਤੇ ਇਹਦੇ ਨਾਲ ਇਹਦੀ ਜਿਹੜੀ ਹੈ ਡੈਕੋਰੇਟ ਵੀ ਇਹਨੂੰ ਬਹੁਤ ਸੋਹਣਾ ਹੋ ਗਿਆ ਤੇ ਬਹੁਤ ਹੀ ਪਿਆਰਾ ਲੱਗ ਰਿਹਾ ਪਾਇਆ। ਤੇ ਖਾਣ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਕਿੰਨਾ ਜ਼ਿਆਦਾ ਟੇਸਟੀ ਹੋਊਗਾ। ਤੁਸੀਂ ਇੱਕ ਵਾਰੀ ਇਹ ਰਾਇਤਾ ਪਾ ਕੇ ਜ਼ਰੂਰ ਦੇਖਿਓ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ। ਉਸ ਤੋਂ ਬਾਅਦ ਆਪਾਂ ਇਹਦੇ ਨਾਲ ਤਿਆਰ ਕਰਾਂਗੇ ਬਹੁਤ ਹੀ ਵਧੀਆ ਜਿਹੇ ਪਰੌਂਠੇ, ਤੇ ਉਹ ਤੁਸੀਂ ਜ਼ਰੂਰ ਦੇਖਿਓ, ਇਹ ਪਰੌਂਠੇ ਵੀ ਤੁਸੀਂ ਜ਼ਰੂਰ ਇਹਦੇ ਨਾਲ ਤਿਆਰ ਕਰਿਓ। ਤੇ ਪਿਆਜ਼ ਕੱਟ ਲਿਆ ਆਪਾਂ, ਲੰਬਾ ਕੱਟਿਆ ਥੋੜ੍ਹਾ ਜਿਹਾ ਬਰੀਕ, ਫਿਰ ਇਹਦੇ ਵਿੱਚ ਆਪਾਂ ਪਾਈਆਂ ਦੋ ਹਰੀਆਂ ਮਿਰਚਾਂ ਤੇ 4-5 ਕਲੀਆਂ ਲਸਣ ਦੀਆਂ ਤੇ ਦੋ ਕਲੀਆਂ ਆਪਾਂ ਅਦਰਕ ਦੀਆਂ ਬਰੀਕ ਬਰੀਕ ਕੁੱਟ ਕੇ ਇਹਦੇ ਵਿੱਚ ਪਾ ਲਾਂਗੇ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਫਿਰ ਆਪਾਂ ਇਹਦੇ ਵਿੱਚ ਕੱਟ ਲਿਆ ਜੀ ਹਰਾ ਧਨੀਆ। ਇਹਨੂੰ ਤੁਸੀਂ ਧੋ ਕੇ ਥੋੜਾ ਜਿਹਾ ਸੁਕਾ ਲੈਣਾ ਹੈਗਾ ਤਾਂ ਕਿ ਪਰੌਂਠੇ ਦੇ ਉੱਪਰ ਗਿੱਲਾ ਨਾ ਲੱਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੀ ਮਨਪਸੰਦ ਦਾ ਨਮਕ ਮਿਰਚ, ਜਿੰਨਾ ਕੁ ਤੁਸੀਂ ਖਾਣਾ ਚਾਹੋ। ਜਦੋਂ ਇਹ ਰਾਇਤੇ ਦੇ ਨਾਲ ਆਪਾਂ ਇਹ ਪਰੌਂਠਾ ਬਣਾਉਣੇ ਆ ਨਾ, ਇਹ ਬੜਾ ਹੀ ਜ਼ਿਆਦਾ ਟੇਸਟੀ ਲੱਗਦਾ ਤੇ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦਾ। ਤੇ ਗਰਮੀ ਦੇ ਵਿੱਚ ਜਦੋਂ ਆਏ ਹੁੰਦਾ ਠੰਡਾ ਜਿਹਾ ਰਾਇਤਾ ਹੋਵੇ ਤੇ ਨਾਲ ਪਰਾਂਠਾ ਹੋਵੇ ਤੇ ਫਿਰ ਉਹਦਾ ਨਜ਼ਾਰਾ ਹੀ ਅਲੱਗ ਹੁੰਦਾ। ਇੱਕ ਵਾਰ ਸਵੇਰੇ ਖਾ ਲਓ, ਸ਼ਾਮ ਤੱਕ ਆਪਾਂ ਨੂੰ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਗਰਮੀਆਂ ਵਿੱਚ ਜ਼ਿਆਦਾ ਭੁੱਖ ਵੀ ਨਹੀਂ ਲੱਗਦੀ। ਤੇ ਇਹਦੇ ਲਈ ਆਪਾਂ ਜ਼ਿਆਦਾ ਥੋੜਾ ਜਿਹਾ ਮੋਟਾ ਪੇੜਾ ਲੈ ਲਾਂਗੇ, ਜਿਵੇਂ ਤੰਦੂਰ ਦੀ ਰੋਟੀ ਆਪਾਂ ਬਣਾਉਣੇ ਹੁੰਦੇ ਆ ਉਸ ਤਰੀਕੇ ਨਾਲ ਲੈ ਕੇ ਇਹਨੂੰ ਆਪਾਂ ਬੇਲ ਲਾਂਗੇ। ਬੇਲਣ ਤੋਂ ਬਾਅਦ ਫਿਰ ਆਪਾਂ ਜਿਹੜਾ ਆਪਾਂ ਸਮਾਨ ਤਿਆਰ ਕੀਤਾ ਸੀ ਉਹਦੇ ਵਿੱਚ ਤੁਸੀਂ ਜਿਹੜਾ ਨਮਕ ਮਿਰਚ ਪਾਓਗੇ ਮਰਜ਼ੀ ਦਾ, ਤੇ ਉਹਦੇ ਵਿੱਚ ਥੋੜਾ ਜਿਹਾ ਤੁਸੀਂ ਧਨੀਆ ਪਾਊਡਰ ਹੈ ਜਿਹੜਾ ਜ਼ਰੂਰ ਪਾ ਲਿਓ, ਉਹਦਾ ਟੇਸਟ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਉਸ ਤੋਂ ਬਾਅਦ ਇਸ ਪਰੌਂਠੇ ਦੇ ਉੱਤੇ ਇੱਕ ਸਾਈਡ ਤੇ ਆਪਾਂ ਘਿਓ ਲਗਾ ਲਿਆ ਜੀ ਤੇ ਦੂਸਰੀ ਸਾਈਡ ਆਪਾਂ ਇਹਨੂੰ ਚੱਕ ਕੇ ਤੇ ਇਸ ਸਮਾਨ ਦੇ ਉੱਪਰ ਰੱਖ ਦਾਂਗੇ। ਦੇਖੋ ਇਸ ਤਰੀਕੇ ਨਾਲ ਆਪਾਂ ਇਹ ਪਰੌਂਠਾ ਬਣਾਵਾਂਗੇ ਤੇ ਜਿਹੜਾ ਇਹ ਪਰੌਂਠਾ ਹੈ ਨਾ ਉਹ ਬਣ ਕੇ ਤੰਦੂਰੀ ਪਰੌਂਠੇ ਦੀ ਤਰ੍ਹਾਂ ਤਿਆਰ ਹੋ ਜਾਂਦਾ ਤੇ ਮੇਰੀ ਪੂਰੀ ਫੈਮਿਲੀ ਨੂੰ ਇਹ ਬਹੁਤ ਪਸੰਦ ਹੈ। ਤੇ ਇਹਦੇ ਉੱਪਰ ਆਪਾਂ ਪਾਣੀ ਦਾ ਹੱਥ ਲਗਾ ਦਾਂਗੇ ਚੰਗੀ ਤਰ੍ਹਾਂ। ਉਸ ਤੋਂ ਬਾਅਦ ਜਿਹੜਾ ਇਹਦੇ ਨਾਲ ਸਮਾਨ ਲੱਗ ਜੂ, ਫਿਰ ਆਪਾਂ ਇਹਨੂੰ ਪਾਤਾ ਜੀ ਤਵੇ ਦੇ ਉੱਤੇ ਤੇ ਤੁਸੀਂ ਦੇਖਣਾ ਇਹ ਕਿੰਨਾ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ। ਤੇ ਜਦੋਂ ਕਦੇ ਵੀ ਫ੍ਰੀ ਹੁੰਦੇ ਹਾਂ, ਕੋਈ ਆਪਣੇ ਕੋਲੇ ਸਬਜ਼ੀ ਪਾਣੀ ਵੀ ਘਰ ਦੇ ਵਿੱਚ ਨਹੀਂ ਹੁੰਦਾ, ਕਈ ਵਾਰੀ ਨਹੀਂ ਦਿਲ ਕਰਦਾ ਧਰਨ ਨੂੰ, ਤਾਂ ਪਿਆਜ਼ ਤਾਂ ਤੁਹਾਨੂੰ ਪਤਾ ਹੀ ਹੈ, ਹਰੀ ਮਿਰਚ ਪਿਆਜ਼ ਹਰ ਟਾਈਮ ਆਪਣੇ ਘਰੇ ਮੌਜੂਦ ਹੁੰਦੇ ਆ। ਤੇ ਇਹ ਤਰੀਕੇ ਨਾਲ ਜੇ ਤੁਸੀਂ ਪਰੌਂਠਾ ਬਣਾਉਣਾ ਚਾਹੋ ਤਾਂ ਕਦੋਂ ਵੀ ਬਣਾ ਸਕਦੇ ਹੋ ਤੇ ਇਹਦੇ ਲਈ ਕੋਈ ਵੀ ਆਪਾਂ ਨੂੰ ਸਬਜ਼ੀ ਵਗੈਰਾ ਦੀ ਜ਼ਰੂਰਤ ਨਹੀਂ। ਤੇ ਦਹੀਂ ਦੇ ਨਾਲ ਰਾਇਤਾ ਪਾਓ ਤੇ ਪਰੌਂਠਾ ਬਣਾਓ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਪਲਟਤਾ ਤੇ ਤਵੇ ਤੇ ਹਲਕਾ ਜਿਹਾ ਆਪਾਂ ਇਹਨੂੰ ਲਗਾਤਾ ਜੀ ਸੇਕ। ਸੇਕ ਲਗਾਉਣ ਤੋਂ ਬਾਅਦ ਫਿਰ ਆਪਾਂ ਪਰੌਂਠੇ ਨੂੰ ਉਤਾਰ ਲਾਂਗੇ। ਇਹਦੇ ਵਿੱਚ ਥੋੜੇ ਬਹੁਤੇ ਪਿਆਜ਼ ਨੀਚੇ ਵੀ ਕਈ ਵਾਰੀ ਡਿੱਗ ਜਾਂਦੇ ਆ, ਪਰ ਕੋਈ ਗੱਲ ਨਹੀਂ, ਪਰ ਪਰੌਂਠੇ ਦੇ ਆਲਮੋਸਟ ਜ਼ਿਆਦਾ ਇਹਦੇ ਨਾਲ ਹੀ ਲੱਗ ਜਾਂਦੇ ਆ ਤੇ ਬਹੁਤ ਹੀ ਵਧੀਆ ਬਣ ਕੇ ਇਹ ਤਿਆਰ ਹੁੰਦਾ ਹੈਗਾ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਦੂਸਰਾ ਥੋੜਾ ਜਿਹਾ ਰਾੜ ਲਾਂਗੇ ਤੇ ਦੇਖੋ ਬਹੁਤ ਹੀ ਜ਼ਿਆਦਾ ਇਹਦਾ ਜਿਹੜਾ ਟੇਸਟ ਹੈਗਾ ਪਰੌਂਠੇ ਦਾ, ਤੇ ਪਰ ਇਹਦਾ ਜਿਹੜਾ ਬਣਨ 'ਚ ਵੀ ਬਹੁਤ ਹੀ ਸੋਹਣਾ ਲੱਗ ਰਿਹਾ। ਤੇ ਦੂਸਰੀ ਤਰੀਕੇ ਦਾ ਪਰੌਂਠਾ, ਜਿਵੇਂ ਆਪਾਂ ਸਿੰਪਲ ਪਰੌਂਠੇ ਬਣਾਉਣੇ ਆ, ਤੁਹਾਨੂੰ ਪਤਾ ਹੀ ਹੈ, ਥੋੜਾ ਜਿਹਾ ਆਪਾਂ ਦੇਸੀ ਘਿਓ ਲਗਾਇਆ ਤੇ ਸਮਾਨ ਪਾ ਕੇ ਇਹਦੇ ਵਿੱਚ ਕਰਤਾ ਜੀ ਪੈਕ। ਤੇ ਉਸ ਤੋਂ ਬਾਅਦ ਇਹਨੂੰ ਇੱਕ ਆਪਾਂ ਤਵੇ ਤੇ ਵੇਲ ਲਾਂਗੇ, ਕਿਉਂਕਿ ਪਿਆਜ਼ ਥੋੜ੍ਹੇ ਜਿਹੇ ਆਪਾਂ ਵਿੱਚ ਮੋਟੇ ਕੱਟੇ ਸੀ ਤੇ ਉਹਦੇ ਨਾਲ ਪਰੌਂਠਾ ਫਟ ਨਾ ਜਾਵੇ, ਇਸ ਲਈ ਆਪਾਂ ਇਹਨੂੰ ਪੌਣੇ ਤੇ ਵੇਲ ਲਿਆ ਤੇ ਤਵੇ ਤੇ ਪਾ ਦਾਂਗੇ ਤੇ ਪਰੌਂਠਾ ਬਣ ਕੇ ਇਹ ਵੀ ਤਿਆਰ ਹੋ ਜਾਊਗਾ। ਤੇ ਆਪਾਂ ਬਣਾਇਆ ਸੀ ਇਹ ਸਵੇਰ ਦਾ ਨਾਸ਼ਤਾ, ਤੇ ਪਰ ਮੈਨੂੰ ਤਾਂ ਖਾਣ ਤੇ ਇਹਨੂੰ ਦੁਪਹਿਰ ਹੋ ਗਈ, ਕਿਉਂਕਿ ਮੈਂ ਸਭ ਤੋਂ ਜ਼ਿਆਦਾ ਲੇਟ ਖਾਧਾ, ਕਿਉਂਕਿ ਘਰ ਦੇ ਵਿੱਚ ਕਈ ਵਾਰੀ ਬਹੁਤ ਸਾਰੇ ਕੰਮ ਹੋ ਜਾਂਦੇ ਆ ਤੇ ਤੁਹਾਨੂੰ ਪਤਾ ਹੀ ਹੈ, ਤੇ ਸਾਡੀ ਵਾਰੀ ਲੇਡੀਜ਼ ਦੀ ਸਾਰੇ ਤੋਂ ਪਿੱਛੋਂ ਆਉਂਦੀ ਆ। ਐਂ ਹੁੰਦਾ ਸਾਰੇ ਕੰਮ ਨਿਪਟਾ ਦਈਏ ਤੇ ਉਸ ਤੋਂ ਬਾਅਦ ਹੀ ਬੈਠ ਕੇ ਆਰਾਮ ਨਾਲ ਰੋਟੀ ਖਾਵਾਂਗੇ। ਪਰ ਸਾਰਿਆਂ ਨੇ ਇਸ ਪਰੌਂਠੇ ਦੀ ਬਹੁਤ ਜ਼ਿਆਦਾ ਤਾਰੀਫ ਕੀਤੀ ਤੇ ਮੈਂ ਵੀ ਸੋਚਿਆ ਵੀ ਵੀਡੀਓ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ, ਕਿਉਂਕਿ ਗਰਮੀਆਂ ਦਾ ਮੌਸਮ ਹੈ, ਕਈ ਵਾਰੀ ਜਲਦੀ ਜਲਦੀ ਵਿੱਚ ਕੁਝ ਬਣਾ ਕੇ ਖਾਣਾ ਹੋਵੇ ਤਾਂ ਸਭ ਤੋਂ ਬੈਸਟ ਤੇ ਬਹੁਤ ਹੀ ਵਧੀਆ ਖਾਣਾ ਹੈ। ਤੇ ਦੋ ਤਰੀਕਿਆਂ ਦੇ ਆਪਾਂ ਪਰੌਂਠੇ ਬਣਾ ਲਏ ਤੇ ਨਾਲ ਇਹਦੇ ਵਿੱਚ ਦਹੀਂ ਰੱਖ ਲਾਂਗੇ। ਤੇ ਖਾਇਓ ਤੁਸੀਂ ਵੀ, ਆਪਦੀ ਫੈਮਿਲੀ ਨੂੰ ਜ਼ਰੂਰ ਖਵਾਇਓ ਤੇ ਇੰਜੋਏ ਕਰਿਓ ਤੇ ਮੇਰੀ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।